Farm PUNJAB channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵਿਜ਼ਿਟ ਹੈਗੀ ਆਪਣੀ ਰਾਏਕੋਟ ਦੀ ਬਾਲਾ ਜੀ ਰੈਸਟੋਰੈਂਟ, ਸਵੀਟਸ ਰੈਸਟੋਰੈਂਟ ਤੇ ਪਾਰਟੀ ਹਾਲ ਆ। ਤੇ ਇਹ ਖੁੱਲ੍ਹਿਆ ਗਿਆ ਨਿਊ ਬਾਲਾ ਜੀ ਰੈਸਟੋਰੈਂਟ। ਜਦੋਂ ਹਰੀ ਸਿੰਘ ਨਲਵਾ ਚੌਂਕ, ਬਾਬੇ ਵਾਲਾ ਚੌਂਕ ਵੀ ਜਿਹਨੂੰ ਕਹਿੰਦੇ ਨੇ, ਮਲੇਰਕੋਟਲਾ ਨੂੰ ਜਾਂਦੇ ਆ ਤੇ ਖੱਬੇ ਪਾਸੇ ਬਾਲਾ ਜੀ ਆ। ਤੇ ਆਪਾਂ ਅੱਜ ਅੰਦਰ ਗੱਲਬਾਤ ਕਰਦੇ ਹਾਂ, ਦਿਖਾਉਂਦੇ ਹਾਂ ਸਫਾਈ ਪੱਖੋਂ ਕਿਵੇਂ ਆ ਤੇ ਸਾਰੀ ਗੱਲਬਾਤ ਤੁਹਾਨੂੰ ਕੱਲੀ ਕੱਲੀ ਗੱਲ ਦਿਖਾਵਾਂਗੇ। ਆਹ ਤੁਸੀਂ ਦੇਖ ਸਕਦੇ ਹੋ ਮੂਹਰੇ ਲੱਗਦੇ ਨੂੰ ਗੋਲ ਗੱਪੇ ਵਗੈਰਾ ਸਾਰਾ ਕੁਝ ਮਿਲਦਾ, ਤਾਜ਼ੀ ਚੀਜ਼ ਆ। ਤੇ ਆਹ ਬ੍ਰੈਡ ਵਗੈਰਾ ਤੁਸੀਂ ਦੇਖ ਸਕਦੇ ਹੋ, ਕੋਈ ਵੀ ਤਰ੍ਹਾਂ ਦੀ ਕਿਸਮ, ਬ੍ਰੈਡ, ਸਮੋਸਾ, ਕੁਛ ਵੀ, ਪਨੀਰ ਪਕੌੜਾ, ਸਭ ਕੁਝ ਮਿਲਦਾ ਗਾ। ਤੇ ਆਪਾਂ ਅੰਦਰੋਂ ਦਿਖਾਉਣੇ ਆ। ਤੇ ਇਹ ਨਿਊ ਓਪਨਿੰਗ ਆ ਬਾਲਾ ਜੀ ਰੈਸਟੋਰੈਂਟ। ਤੇ ਆਹ ਦੇਖੋ, ਸਫਾਈ ਪੱਖੋਂ ਤੁਸੀਂ ਦੇਖ ਸਕਦੇ ਹੋ, ਸਾਰੀਆਂ ਚੇਅਰ ਵਗੈਰਾ ਐਨ ਬਹਿ ਕੇ ਖਾਣ ਪੀਣ ਨੂੰ ਐਨ ਪੂਰਾ ਪ੍ਰਬੰਧ ਆ ਤੇ ਸਾਰੀ ਚੀਜ਼ ਤਾਜ਼ੀ ਮਿਲਦੀ ਆ। ਤੁਸੀਂ ਆਹ ਦੇਖ ਸਕਦੇ ਹੋ, ਇੱਧਰ ਕਾਊਂਟਰ ਦਿਖਾ ਦਿਓ। ਤੇ ਐਨ ਨਿਊ ਓਪਨਿੰਗ ਹੋਈ ਆ ਤੇ ਵੱਧ ਤੋਂ ਵੱਧ ਸਾਰਿਆਂ ਨੇ ਵਿਜ਼ਿਟ ਕਰਨਾ ਗਾ। ਆਜੋ ਕੱਲੀ ਕੱਲੀ ਚੀਜ਼ ਦਿਖਾਉਣੇ, ਮਠਿਆਈਆਂ ਵਗੈਰਾ ਤੁਸੀਂ ਦੇਖ ਲਓ। ਤੇ ਇਹਨਾਂ ਦੇ ਦੱਸਣ ਮੁਤਾਬਕ ਜਿਹੜੇ ਕਹਿੰਦੇ ਮਠਿਆਈਆਂ ਨੇ ਜਾਂ ਕੋਈ ਵੀ ਚੀਜ਼ ਆ, ਅਸੀਂ ਆਪਦੇ ਦੁੱਧ ਲੈ ਕੇ ਪਿੰਡਾਂ ਤੋਂ ਫਿਰ ਉਹ ਤੋਂ ਬਾਅਦ ਆਪ ਤਿਆਰ ਕਰਦੇ ਹਾਂ ਕਿ ਮੁੱਲ ਦੀ ਚੀਜ਼ ਨਹੀਂ ਕੋਈ ਲੈਂਦੇ ਗੇ। ਆਹ ਮਠਿਆਈ ਦੇ ਕੱਲੀ ਕੱਲੀ ਦੇ ਰੇਟ ਲਿਖਿਆ, ਜਿਸ ਵੀ ਕਿਸਮ ਦੀ ਕਿਸੇ ਨੂੰ ਵੀ ਕਿਸਮ ਦੀ ਮਠਿਆਈ ਚਾਹੀਦੀ ਆ ਤਾਂ ਆਪਾਂ ਔਡਰ ਦੇ ਕੇ ਬਣਾ ਸਕਦੇ ਹਾਂ ਤੇ ਤਿਆਰ ਵੀ ਹੁੰਦੀ ਆ। ਤੇ ਸਾਰਾ ਪ੍ਰਬੰਧ ਟੋਟਲੀ ਕੀਤਾ ਹੋਇਆ ਗਾ, ਤੁਸੀਂ ਦੇਖ ਸਕਦੇ ਹੋ। ਤੇ ਸਫਾਈ ਪੱਖੋਂ ਵੀ ਆ ਦੇਖੋ, ਪੂਰੇ ਐਨ ਸੰਡ ਕੱਢੇ ਪਏ ਆ, ਸਫਾਈ ਸਫੂਈ ਐਨ ਪੂਰੀ ਵਧੀਆ ਗਾ। ਤੇ ਬਾਕੀ ਤੁਸੀਂ ਵਿਜ਼ਿਟ ਕਰਕੇ ਵੀ ਇੱਕ ਵਾਰੀ ਜ਼ਰੂਰ ਦੇਖਿਓ। ਤੇ ਕੇਕ ਵਗੈਰਾ, ਫਰੂਟ ਵਗੈਰਾ, ਫਰੂਟੀਆਂ, ਕੇਕ, ਜੂਸ, ਜਿਹੜੀ ਵੀ ਕਿਸਮ ਦਾ ਮੈਂ ਜੂਸ ਲੈਣਾ ਗਾ, ਕੇਕ ਲੈਣੇ ਆ, ਔਡਰ 'ਤੇ ਵੀ ਤਿਆਰ ਕਰਾ ਸਕਦੇ ਆ ਤੇ ਤਿਆਰ ਕੀਤੇ ਵੀ ਪਏ ਹੁੰਦੇ ਆ। ਤੇ ਉਦੋਂ ਬਾਅਦ ਇਹਨਾਂ ਦਾ ਮੂਹਰੇ ਆ ਜਾਂਦਾ ਗਾ ਪਾਰਟੀ ਹਾਲ ਆ ਜਾਂਦਾ ਗਾ। ਇਹ ਤੁਹਾਨੂੰ ਪਾਰਟੀ ਹਾਲ, ਅੱਜ ਪਾਰਟੀ ਚੱਲ ਰਹੀ ਆ ਤੇ ਆਪਾਂ ਥੋੜ੍ਹਾ ਤੁਹਾਨੂੰ ਦਿਖਾਉਂਦੇ ਆ ਗੇਟ ਖੋਲ੍ਹ ਕੇ। ਤੇ ਹਾਲ ਵਗੈਰਾ ਪੂਰਾ ਵਧੀਆ ਗਾ, ਤੁਸੀਂ ਅੰਦਰੋਂ ਚੈੱਕ ਕਰ ਸਕਦੇ ਹੋ। ਤੇ ਹਾਲ ਆ, ਪਾਰਟੀ ਚੱਲ ਰਹੀ ਹੈ ਤੇ ਐਨ LED ਵਗੈਰਾ ਦੇਖੋ, ਸ਼ਾਨਦਾਰ ਚੇਅਰਾਂ ਨੇ, ਸਾਰਾ ਕੁਝ ਵਧੀਆ ਬਣਿਆ ਹੋਇਆ ਗਾ। ਤੁਸੀਂ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਉੱਪਰ ਜਾ ਕੇ ਰੈਸਟੋਰੈਂਟ। ਆ ਜਾਓ ਕੇਰਾਂ ਵੀਰੇ, ਆਪਾਂ ਰੈਸਟੋਰੈਂਟ ਵੀ ਦਿਖਾ ਦਈਏ ਉੱਪਰ। ਤੇ ਉੱਪਰਲੀ ਬਿਲਡਿੰਗ 'ਚ ਰੈਸਟੋਰੈਂਟ ਬਣਿਆ ਹੋਇਆ ਗਾ ਤੇ ਸਫਾਈ ਪੱਖੋਂ ਪੂਰਾ ਵਧੀਆ ਗਾ। ਜੇ ਆਪਾਂ ਸਫਾਈ ਦੀ ਗੱਲ ਕਰੀਏ ਤਾਂ ਸਫਾਈ ਪੂਰੀ ਇੱਕ ਨੰਬਰ ਆ। ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਸਮਾਨ ਦੀ ਵੀ ਸਾਡੀ ਗਰੰਟੀ ਹੋਊਗੀ, ਵੀ ਜਿਹੜਾ ਵੀ ਅਸੀਂ ਸਮਾਨ ਤਿਆਰ ਕਰਦੇ ਹਾਂ ਉਹਦੀ ਗਰੰਟੀ ਆ ਤੇ ਵੀ ਕੋਈ ਨੁਕਸ ਕੱਢਦੇ ਅਸੀਂ ਬੈਠੇ ਹਾਂ, ਕਹਿੰਦੇ ਇੱਦਾਂ ਦਾ ਹੈ ਨਹੀਂ ਗਾ। ਆਹ ਉੱਪਰ ਦੇਖ ਸਕਦੇ ਹੋ ਤੁਸੀਂ ਰੈਸਟੋਰੈਂਟ ਆ ਤੇ ਪੂਰਾ ਵਧੀਆ ਪ੍ਰਬੰਧ ਆ, ਸਫਾਈ ਸਫੂਈ ਐਨ ਪੂਰੀ ਆ। ਤੇ ਚੇਅਰਾਂ ਚੂਰਾਂ ਵਗੈਰਾ ਤੁਸੀਂ ਦੇਖ ਸਕਦੇ ਹੋ ਤੇ ਕੰਟੈਕਟ ਕਰ ਸਕਦੇ ਹੋ। ਆਪਾਂ ਮੋਬਾਇਲ ਨੰਬਰ ਵੀ ਸਕਰੀਨ 'ਤੇ ਚਲਾਵਾਂਗੇ ਬਾਲਾ ਜੀ ਵਾਲਿਆਂ ਦਾ। ਤੁਸੀਂ ਆਹ ਦੇਖਦੇ ਹੋ, ਸਫਾਈ ਪੱਖੋਂ ਐਨ ਪੂਰੇ ਸੰਡ ਕੱਢੇ ਪਏ ਆ। ਰੈਸਟੋਰੈਂਟ ਆ ਗਿਆ ਤੇ ਤਕਰੀਬਨ ਸਾਰੀ ਚੀਜ਼ ਉਪਲਬਧ ਮਿਲਦੀ ਆ। ਤੇ ਜੋ ਵੀ ਇਹਨਾਂ ਦੇ ਸਟਾਫ ਮੈਂਬਰ ਐਨ ਵਧੀਆ ਨੇ ਪੂਰੇ, ਜਿਨ੍ਹਾਂ ਨੇ ਸਭ ਕੁਝ ਕਰਨਾ, ਸੇਲ ਕਰਨਾ ਗਾ। ਤੇ ਸਫਾਈ ਦੇਖ ਲਓ, ਚੇਅਰਾਂ ਵਗੈਰਾ ਦੇਖ ਲਓ, ਐਨ ਕੋਈ ਮਾੜੀ ਚੀਜ਼ ਨਹੀਂ ਲਾਈ ਵੀ, ਕੰਫਰਟੇਬਲ ਆ ਜਿਹੜਾ ਬੈਠਣ ਕਰਨ ਨੂੰ ਐਨ ਪੂਰੀ ਵਧੀਆ ਲੱਗੂਗੀ। ਤੇ ਜਦੋਂ ਵੀ ਕਿਸੇ ਨੇ ਵਿਜ਼ਿਟ ਕਰਨਾ, ਆਪਾਂ ਮੋਬਾਇਲ 'ਤੇ ਨੰਬਰ ਕੰਟੈਕਟ ਚਲਾਵਾਂਗੇ, ਤੁਸੀਂ ਵਿਜ਼ਿਟ ਕਰ ਸਕਦੇ ਹੋ।